ਜਿਹੜੇ ਆਫੀਸਰਸ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਫ੍ਰੀ ਐਂਡ ਫੇਅਰ ਪੋਲ ਕਰਾਉਣਾ, this is their constitutional responsibility, ਕਿਉਂਕਿ ਜਿਹੜਾ ਵੀ ਪ੍ਰੋਸੈਸ ਦੇ ਵਿੱਚ ਇਨਵੋਲਵਡ ਆ ਆਫੀਸਰ, ਉਹਦੀ ਇੱਕ ਕਨਸਟੀਟਿਊਸ਼ਨਲ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਉਹ free and fair elections ensure ਕਰੇ। ਲੇਕਿਨ ਐਸਾ ਲੱਗਦਾ ਹੈ ਕਿ ਸਾਡੇ ਆਫੀਸਰਸ ਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ ਔਰ ਉਹਨਾਂ ਕੋਲੋਂ ਇਲੀਗਲ ਕੰਮ ਕਰਵਾਏ ਜਾ ਰਹੇ ਨੇ ਔਰ ਹਰ ਤਰ੍ਹਾਂ ਦਾ ਹਥਕੰਡਾ, ਲਿਊਰਮੈਂਟ ਹੋ ਗਈ, ਇੰਟੀਮੀਡੇਸ਼ਨ ਹੋ ਗਈ, ਡਰਾਣਾ ਧਮਕਾਣਾ ਹੋ ਗਿਆ, ਪ੍ਰਲੋਭਨ ਦੇਣਾ ਹੋ ਗਿਆ। ਜਿਸ ਵੱਡੇ ਪੈਮਾਨੇ ਤੇ ਆਮ ਆਦਮੀ ਪਾਰਟੀ ਇਹ ਕੰਮ ਕਰ ਰਹੀ ਹੈ, ਔਰ ਰਾਤੀ ਬਹੁਤ ਸਾਰੇ ਮੈਂ ਦੇਖਿਆ ਕਿ ਤੁਹਾਡੇ ਪੱਤਰਕਾਰ ਬੰਧੂ ਵੀ ਜਿਹੜੇ ਲੋਕ ਰਾਸ਼ਨ ਵੰਡ ਰਹੇ ਸੀ, ਉਹਨਾਂ ਦੇ ਮਗਰ ਮਗਰ ਭੱਜ ਰਹੇ ਸਨ। ਉਹਨਾਂ ਦੇ ਫੋਟੋਜ਼ ਔਰ ਪਿਕਚਰਸ ਤੁਸੀਂ ਵੀ ਕੈਪਚਰ ਕੀਤੀਆਂ ਨੇ। ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਨੂੰ ਤੁਰੰਤ ਬੰਦ ਕਰਾਉਣਾ ਪਏਗਾ ਔਰ ਮੈਂ ਅਫਸਰਸ ਨੂੰ ਬੇਨਤੀ ਕਰਦਾ, ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਓ। ਇਹ ਸਰਕਾਰਾਂ ਆਣੀਆਂ ਨੇ, ਜਾਣੀਆਂ ਨੇ, ਇਹ 15 ਮਹੀਨੇ ਰਹਿ ਗਏ ਸਰਕਾਰ ਦੇ, ਲੇਕਿਨ ਤੁਹਾਡੀ ਜੌਬ ਜਿਹੜੀ ਹੈਗੀ ਹੈ, ਤੁਹਾਡੀ ਨੌਕਰੀ ਜਿਹੜੀ ਹੈਗੀ ਹੈ, ਬਹੁਤ ਲੰਬੀ ਪਈ ਹੈ। ਕਿਸੇ ਵੀ ਪੋਲੀਟੀਕਲ ਪਾਰਟੀ ਵਾਸਤੇ ਸਰਕਾਰੀ ਅਫਸਰ ਨੂੰ ਉਹਦਾ ਏਜੰਟ ਨਹੀਂ ਬਣਨਾ ਚਾਹੀਦਾ। ਸੋ ਮੈਂ ਬੇਨਤੀ ਕਰਾਂਗਾ ਇਲੈਕਸ਼ਨ ਕਮਿਸ਼ਨ ਨੂੰ ਕਿ ਹੋਰ ਸਖਤੀ ਦੇ ਨਾਲ ਇਲੈਕਸ਼ਨ ਕੋਡ ਨੂੰ ਇਨਫੋਰਸ ਕਰਨ ਔਰ ਜਿਹੜੇ ਵੀ ਆਫੀਸਰਸ ਆਪਣੀ ਡਿਊਟੀ 'ਚ ਕੁਤਾਹੀ ਕਰ ਰਹੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਚੁਣਾਵ ਨੂੰ ਪ੍ਰਭਾਵਿਤ ਕਰ, ਫ੍ਰੀ ਐਂਡ ਫੇਅਰ ਚੁਣਾਵ ਨੂੰ ਪ੍ਰਭਾਵਿਤ ਕਰਨ ਦਾ ਕੰਮ ਕਰ ਰਹੀਆਂ ਨੇ, ਉਹਨਾਂ ਦੇ ਖਿਲਾਫ ਵੀ ਇਮੀਡੀਏਟਲੀ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ। ਔਰ ਇਸ ਤਰ੍ਹਾਂ ਦੇ ਪ੍ਰਲੋਭਨ ਦੇ ਨਾਲ ਤੁਸੀਂ ਕੋਈ ਬਹੁਤੇ ਵੋਟਾਂ ਨਹੀਂ ਪਾ ਪਾਓਗੇ, ਲੇਕਿਨ ਤੁਸੀਂ ਮਾਹੌਲ ਖਰਾਬ ਕਰ ਰਹੇ ਹੋ ਚੁਣਾਵ ਦਾ। ਸੋ ਭਾਰਤੀ ਜਨਤਾ ਪਾਰਟੀ ਇਹ ਮੰਗ ਕਰਦੀ ਹੈ ਕਿ ਇਲੈਕਸ਼ਨ ਕਮਿਸ਼ਨ ਇਹਨਾਂ ਸਾਰੀਆਂ ਚੀਜ਼ਾਂ ਦਾ ਸਖਤ ਨੋਟਿਸ ਲਵੇ ਔਰ ਇਮੀਡੀਏਟ ਐਕਸ਼ਨ ਜਿਹੜਾ ਹੈਗਾ ਵਾ, ਜਿਹੜੇ ਵੀ ਕਲਪ੍ਰਿਟਸ ਹੈਗੇ ਨੇ, ਉਹਨਾਂ ਦੇ ਖਿਲਾਫ ਲਿੱਤਾ ਜਾਵੇ।
ਕੰਪਲੇਂਟ ਪਾਤੀਆਂ ਜੀ ਸੀ, ਕੰਪਲੇਂਟ ਪਾਈਆਂ ਜੀ ਸਰ।
ਅਸੀਂ ਇਸ ਸੰਬੰਧ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟਸ ਵੀ ਪਾਤੀਆਂ ਨੇ ਔਰ ਉਹਨਾਂ ਤੇ ਉਮੀਦ ਕਰਦੇ ਹਾਂ ਕਿ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਏਗਾ। ਹੋਰ ਤੁਹਾਡੇ 'ਚ ਕੋਈ ਹੋਵੇ?
ਇਹ ਸਾਹਿਬ, ਤੁਸੀਂ ਗੱਲ ਕਰੀਏ ਕਿ ਬੈਡ ਐਲੀਮੈਂਟਸ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੈ ਇਹ
ਅਨਵਾਂਟਡ ਐਲੀਮੈਂਟਸ।
ਓਕੇ। ਤੇ ਇੱਕ ਦੂਜਾ ਸੀਗਾ ਜੀ, ਜਿਹੜਾ ਤੁਸੀਂ ਕਿਹਾ ਪ੍ਰਲੋਭਨ ਵੀ ਕਾਂਗਰਸ ਵੀ ਕਰ ਰਹੀ, ਇਕੱਲਾ ਉਹੀ ਕਰ ਰਹੀ ਹੈ ਆਮ ਆਦਮੀ ਪਾਰਟੀ?
ਮੇਰਾ ਇਹ ਕਹਿਣਾ ਕਿ ਸਾਡੇ ਕੋਲ ਜੋ ਫੈਕਟਸ ਸਾਹਮਣੇ ਆਏ, ਉਹ ਮੇਨਲੀ ਆਮ ਆਦਮੀ ਪਾਰਟੀ ਦੇ ਆਏ ਨੇ।
ਜੀ,
ਮੈਂ ਕਿਉਂਕਿ ਜਿਹੜੀ ਚੀਜ਼ ਸਾਡੇ ਕੋਲ ਅਥੈਂਟਿਕ ਨਾ ਹੋਵੇ ਤਾਂ ਮੈਂ I don't believe ਇਨ, ਮੈਂ ਮਡ ਸਲਿੰਗਿੰਗ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ ਔਰ ਨਾ ਹੀ ਭਾਰਤੀ ਜਨਤਾ ਪਾਰਟੀ ਮਡ ਸਲਿੰਗਿੰਗ 'ਚ ਵਿਸ਼ਵਾਸ ਕਰਦੀ ਹੈ। ਲੇਕਿਨ ਜਿਹੜੇ ਸਿੱਧੇ ਸਿੱਧੇ ਐਵੀਡੈਂਸ ਮਿਲ ਜਾਣ, ਉਹ ਤੇ ਬੜੇ ਅਨਫੋਰਚੂਨੇਟ ਨੇ।
ਸਰ, ਕਾਂਗਰਸ ਨੇ ਤਾਂ ਰਾਤ ਆਪਣੇ ਜਿਹੜੇ ਵਰਕਰ ਹੈ ਗਲੀਆਂ ਦੇ ਵਿੱਚ ਉਤਾਰ ਦਿੱਤੇ ਸੀ ਕਿ ਰਾਖੀ ਕਰੋ।
ਸਰੀਨ ਸਾਹਿਬ,
ਬੀਜੇਪੀ ਨੇ ਕੋਈ ਵਰਕਰ ਉਤਾਰੇ?
ਹਾਂ।
ਸਾਡੇ ਵੀ ਕਾਰਜਕਰਤਾ ਰਾਤ ਨੂੰ ਫੀਲਡ 'ਚ ਸਨ ਔਰ ਅਸੀਂ ਅੱਜ ਵੀ ਫੀਲਡ ਦੇ ਵਿੱਚ ਹੁਣ ਵੀ ਹੈਗੇ ਆ ਤੇ ਰਾਤ ਵੀ ਰਵਾਂਗੇ ਔਰ ਕਿਸੇ ਵੀ ਕੀਮਤ ਦੇ ਉੱਤੇ ਇਸ ਚੁਣਾਵ ਨੂੰ ਪ੍ਰਭਾਵਿਤ ਨਹੀਂ ਹੋਣ ਦਿਆਂਗੇ। ਇਸੇ ਪਿੱਛੇ ਅੱਜ ਤੁਹਾਡੇ ਨਾਲ ਇਹ ਗੱਲਬਾਤ ਕਰ ਰਹੇ ਹਾਂ। ਅਸੀਂ ਵਾਰਨਿੰਗ ਦੇਣੀ ਚਾਹੁੰਦੇ ਹਾਂ ਜਿਹੜੇ ਲੋਕ ਇਸ ਤਰ੍ਹਾਂ ਦੇ ਇਲੈਕਸ਼ਨ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਨੇ ਕਿ ਆਪ ਬਾਜ਼ ਆ ਜਾਓ ਇਹਨਾਂ ਹਰਕਤਾਂ ਤੋਂ।
ਕਈ ਜਗ੍ਹਾ ਤੇ ਨਾ ਹੋਰਡਿੰਗ ਵਗੈਰਾ, ਫਲੈਕਸ
ਸਰੀਨ
ਵਾਰੀ ਵਾਰੀ ਵਾਰੀ।
ਉਤਾਰਦੇ ਗਏ ਆ।
ਸਰ, ਇੱਕ ਪਿਕਚਰ ਵਾਇਰਲ ਹੋ ਰਹੀ ਹੈ ਆਮ ਆਦਮੀ ਪਾਰਟੀ ਦੀ ਨੇਤਾ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
No comments on that.
Sarin Sahib,
Sir, flex ਸਾਰੀ ਰਾਜਨੀਤਿਕ ਪਾਰਟੀਆਂ ਦੇ ਫਲੈਗ, ਕਾਂਗਰਸ ਦੇ ਹੋਵੇ, ਬੀਜੇਪੀ ਦੇ ਹੋਵੇ ਤਾਂ ਸ਼੍ਰੋਮਣੀ ਅਕਾਲੀ ਦਲ, ਸਾਰੇ ਫਲੈਕਸ ਜਿਹਨੇ ਹੋਰਡਿੰਗ ਸਭ ਉਤਾਰਤੇ, ਸਿਰਫ ਆਮ ਆਦਮੀ ਪਾਰਟੀ ਫਲੈਕਸ ਲੱਗੇ ਸਨ। ਰਾਤੀ ਕੰਮ ਹੋਇਆ ਗੱਡੀਆਂ ਦੇ।
ਦੇਖੋ, ਮੈਂ ਤੁਹਾਨੂੰ ਆਪ ਪਹਿਲਾਂ ਹੀ ਦੱਸ ਰਿਹਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ ਔਰ ਸਰਕਾਰੀ ਮੁਲਾਜ਼ਮਾਂ ਨੂੰ ਇੱਕ ਪੋਲੀਟੀਕਲ ਪਾਰਟੀ ਦਾ ਏਜੰਟ ਦੇ ਰੂਪ ਵਿੱਚ ਕੰਮ ਕਰਾਇਆ ਜਾ ਰਿਹਾ ਹੈ, ਇਹ ਉਹਨਾਂ ਸਰਕਾਰੀ ਮੁਲਾਜ਼ਮਾਂ ਨੂੰ ਸੋਚਣ ਦੀ ਲੋੜ ਹੈ।
ਸਰੀਨ ਸਾਹਿਬ, ਇੱਧਰ ਇੱਕ ਸਵਾਲ।
ਇਹ ਸਰਕਾਰਾਂ ਆਣੀਆਂ ਨੇ, ਜਾਣੀਆਂ ਨੇ, ਨੌਕਰੀ ਤੇ ਤੁਹਾਡੀ ਤੁਸੀਂ ਕਰਨੀ ਹੈ।
ਸਰੀਨ ਸਾਹਿਬ, ਮੇਰਾ ਜਿਹੜਾ ਕੁਐਸਚਨ ਹੈ ਉਹ ਲੁਧਿਆਣਾ ਵੈਸਟ ਨੂੰ ਲੈ ਕੇ ਹੈ। 77 ਦੇ ਵਿੱਚ ਨਾ ਵਿਸ਼ਵਨਾਥਨ ਜੀ ਸੀਗੇ ਜਿਨ੍ਹਾਂ ਨੇ ਸੀਟ ਕੱਢੀ ਸੀ ਇੱਥੋਂ ਦੀ, ਤੇ ਲਗਭਗ 48 ਇਅਰਸ ਹੋ ਗਏ ਨੇ ਤੇ ਆਪਣਾ ਬੀਜੇਪੀ ਦਾ ਕੋਈ ਕੈਂਡੀਡੇਟ ਸੀਟ ਨਹੀਂ ਕੱਢ ਸਕਿਆ। ਤੁਸੀਂ ਇਹਨੂੰ ਸਿੱਧਾ ਲੈ ਕੇ ਕਹਿੰਦੇ ਵੀ ਗੁਪਤਾ ਜੀ ਕਿਉਂ ਕੱਢ ਲੈਣਗੇ?
ਉਸ ਤੋਂ ਬਾਅਦ ਜਦੋਂ ਚੁਣਾਵ ਹੋਏ, 97 ਤੋਂ ਲੱਗ ਕੇ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਅਲਾਇੰਸ ਸੀਗਾ ਔਰ ਉਸ ਅਲਾਇੰਸ ਦੇ ਵਿੱਚ ਚੱਲਦੇ ਹੋਏ ਪਹਿਲਾਂ ਮਹੇਸ਼ਿੰਦਰ ਸਿੰਘ ਗਰੇਵਾਲ ਜੀ ਔਰ ਉਹਦੇ ਬਾਅਦ ਹਰੀਸ਼ ਰਾਏ ਢਾਂਡਾ ਜੀ, ਦੋ ਵਾਰੀ ਇਹ ਸੀਟ ਜਿੱਤ ਚੁੱਕੇ ਹਾਂ। ਔਰ ਉਹਦੇ ਬਾਅਦ ਜਿਹੜੇ ਹੁਣ ਰੀਸੈਂਟ ਅਸੀਂ ਅਕਾਲੀ ਦਲ ਨਾਲ ਅੱਡ ਹੋਏ ਹਾਂ, ਉਹਦੇ ਬਾਅਦ ਜਿਹੜਾ ਚੁਣਾਵ ਹੋਇਆ ਪਾਰਲੀਮੈਂਟ ਦਾ, ਜੇ ਅਸੀਂ ਇਕੱਲੇ ਲੜੇ ਹਾਂ, ਅਸੀਂ ਇਸ ਵੈਸਟ ਦੀ ਵਿਧਾਨ ਸਭਾ ਤੋਂ 45,000 ਵੋਟਾਂ ਲਿੱਤੀਆਂ ਨੇ ਔਰ ਬਾਕੀ ਪਾਰਟੀਆਂ ਨਾਲੋਂ, ਚਾਹੇ ਉਹ ਕਾਂਗਰਸ ਹੋਵੇ ਜਾਂ ਆਪ ਹੋਵੇ, ਜਿਹੜਾ ਨੀਅਰੈਸਟ ਕੈਂਡੀਡੇਟ ਸੀਗਾ, 16,000 ਤੋਂ ਵੱਧ ਦੀ ਜਿਹੜੀ ਹੈਗੀ ਸਾਡੀ ਲੀਡ ਸੀਗੀ। That's why we ਸੇ ਕਿ BJP is going to win this election.
Sir, ਜਿਵੇਂ ਅਲਾਈਅੰਸ ਤਾਂ ਹੋ ਗਿਆ, ਲੇਕਿਨ 70% ਤੁਹਾਡੀ ਵੋਟ ਜਿਹੜੀ ਹਿੰਦੂਆਂ ਦੀ ਹੈ, ਫਿਰ ਵੀ ਜਿਹੜਾ ਸੀਟ ਸੀਗੀ ਬੀਜੇਪੀ ਦੇ ਦਿੱਤੀ ਸੀ ਅਕਾਲੀ ਦਲ ਨੂੰ, ਇਹ ਕਿਉਂ ਏਦਾਂ ਹੋਇਆ?
ਦੇਖੋ, ਉਹ ਉਸ ਵੇਲੇ ਦੇ ਅਲਾਇੰਸ ਦਾ ਇਸ਼ੂ ਸੀਗਾ, ਉਹ ਜੋ ਹੋ ਗਿਆ ਉਸ ਵੇਲੇ ਹੋ ਗਿਆ, ਨਾਲ it's all bygones.
ਵੈਸੇ ਸਰ, ਪੰਜਾਬ 'ਚ ਜਿਹੜਾ ਆ ਸਤਪਾਲ ਗੋਸਾਈ ਤੇ ਲక్ష్ਮੀ ਨਾਰਾਇਣ ਚਾਵਲਾ, ਇਹਨਾਂ ਤੋਂ ਇਲਾਵਾ ਪੰਜਾਬ 'ਚ ਆਪਣੇ ਬੀਜੇਪੀ ਕੋਲ ਚਿਹਰੇ ਹੀ ਹੈ ਨਹੀਂ ਕਿ ਆਪਾਂ ਕੋਈ ਸੀਟ ਕੱਢ ਲਈਏ।
ਇਹ ਤੁਹਾਡਾ ਆਂਕਲਨ ਹੋਏਗਾ। ਭਾਰਤੀ ਜਨਤਾ ਪਾਰਟੀ ਨੇ 23 ਸੀਟਾਂ ਲੜੀਆਂ ਸੀਗੀਆਂ ਔਰ 23 ਚੋਂ 19 ਜਿੱਤੀਆਂ ਸੀਗੀਆਂ।
ਪਰ ਤੁਸੀਂ ਮੋਦੀ ਜੀ ਨਾਮ ਤੇ ਕਰੀ ਹੈ।
ਉਹ ਵੀ ਉਦੋਂ ਮੈਂ ਦੱਸ ਰਿਹਾ, 23 ਚੋਂ 19 ਜਿੱਤੀਆਂ ਸੀ, 23 ਚੋਂ 17 ਜਿੱਤੀਆਂ ਸੀ, 23 ਚੋਂ 12 ਜਿੱਤੀਆਂ ਸੀਗੀਆਂ। ਸੋ ਤੁਹਾਡੇ ਕੋਲ ਇਨਫੋਰਮੇਸ਼ਨ ਪੂਰੀ ਕਰੈਕਟ ਨਹੀਂ ਹੈਗੀ।
ਸਰ, ਲੋਕੀ अपने मत का गलत इस्तेमाल कर रहे हैं, आटा, चावल, दाल और 500 रुपए में बिक रहे हैं, तो उनकी गलती ज्यादा बनती है। कहीं ना कहीं नैतिक जिम्मेवारी से पीछे हट रहे लोग।
ਇਹ ਸਾਡੀ ਡੈਮੋਕ੍ਰੇਸੀ ਦਾ ਜਿਹੜੀ ਖੂਬਸੂਰਤੀ ਹੈਗੀ ਹੈ, ਉਸ ਨੂੰ ਕੁਝ ਪੋਲੀਟੀਕਲ ਪਾਰਟੀਆਂ ਜਿਹੜੀ ਹੈਗੀਆਂ ਨੇ ਐਕਸਪਲੋਇਟ ਕਰਦੀਆਂ ਨੇ। ਸੋ ਇਹ ਪੋਲੀਟੀਕਲ ਪਾਰਟੀਆਂ ਨੂੰ ਸੋਚਣਾ ਚਾਹੀਦਾ ਹੈ ਔਰ ਇਹੋ ਜਿਹੀਆਂ ਹਰਕਤਾਂ ਉਹੀ ਕਰਦੇ ਨੇ ਜਿਹਨਾਂ ਨੂੰ ਹਾਰ ਦਾ ਡਰ ਹੁੰਦਾ।
नहीं, वोटर्स में फिर क्या है, डर या लालच?
ਇਹਦੇ 'ਚ ਹਰ ਤਰ੍ਹਾਂ ਦੇ ਵੋਟਰਸ ਹੁੰਦੇ ਨੇ ਔਰ ਲਿਓਰਮੈਂਟ ਜਿਹੜੀ ਹੈਗੀ ਹੈ, ਇੱਕ ਹਿਊਮਨ ਵੀਕਨੈਸ ਹੈਗੀ ਹੈ।
ਸਰ, ਜਿਹੜੀ ਵੈਸਟ ਦੀ ਲੌਬੀ ਹੈ ਲਗਭਗ ਸਾਰੀ ਪੜ੍ਹੀ ਲਿਖੀ ਹੈ, ਤੁਹਾਨੂੰ ਲੱਗਦਾ ਵੀ ਜਿਹੜੇ ਇੱਦਾਂ ਦੀ ਇਹ ਚੀਜ਼ਾਂ ਅਪਣਾ ਰਹੇ ਨੇ, ਉਹਦੇ ਨਾਲ ਚੇਂਜ ਹੋ ਜਾਏਗਾ ਸਿਨੈਰੀਓ?
ਦੇਖੋ, ਕੀ ਹੈ ਕਿ ਇਸ ਵੈਸਟ ਕੰਸਟੀਚੁਐਂਸੀ ਦੇ ਵਿੱਚ ਹਰ ਤਰ੍ਹਾਂ ਦਾ ਵੋਟਰ ਹੈ। We have a voters from the weaker section of the society, we have voters of the middle class, we have voters ਜਿਹੜੇ ਕਿ ਡਾਕਟਰਸ, ਐਡਵੋਕੇਟਸ, ਚਾਰਟਰਡ ਅਕਾਊਂਟੈਂਟਸ। ਤੇ ਜਿੱਥੇ ਜਿੱਥੇ ਵੀ ਉਹ ਲਿਓਰਮੈਂਟ ਕੰਮ ਕਰ ਸਕਦੀ ਹੈ, ਉੱਥੇ ਉਹ ਕੰਮ ਆਮ ਆਦਮੀ ਪਾਰਟੀ ਕਰਨ ਦਾ ਕਰ ਰਹੀ ਹੈ।
ਕੱਲ ਦਾ ਇਲੈਕਸ਼ਨ ਸਹੀ ਨਿਕਲ ਜਾਏਗਾ ਸਰ? ਕਿਉਂਕਿ ਛੋਟੇ ਤੋਂ ਲੈ ਕੇ ਵੱਡਾ ਹੱਥਕੰਡਾ ਤਾਂ ਅਪਣਾ ਰਹੀ ਹੈ ਪਾਰਟੀ ਕਿਤੇ ਨਾ ਕਿਤੇ।
ਇਹ ਇਲੈਕਸ਼ਨ ਕਮਿਸ਼ਨ ਔਰ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਚੁਣਾਵ ਪੂਰੀ ਤਰ੍ਹਾਂ ਪਾਰਦਰਸ਼ਤਾ ਦੇ ਨਾਲ ਹੋਣ, ਫ੍ਰੀ ਐਂਡ ਫੇਅਰ ਹੋਣ, ਸਭ ਦੇ ਕੋਲ ਲੈਵਲ ਪਲੇਇੰਗ ਫੀਲਡ ਹੋਵੇ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਔਰ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝੇਗਾ ਔਰ ਇਲੈਕਸ਼ਨ ਕਮਿਸ਼ਨ ਵਿਸ਼ੇਸ਼ ਰੂਪ ਦੇ ਵਿੱਚ ਇਸ ਚੁਣਾਵ ਦੇ ਉੱਤੇ ਧਿਆਨ ਰੱਖੇਗਾ।
ਵਿਸ਼ਵਾਸ ਤੋਂ ਇਲਾਵਾ ਗਰਾਊਂਡ ਲੈਵਲ ਤੇ ਕੋਈ ਤਿਆਰੀ ਵੀ ਕਰਨੀ ਪਏਗੀ, ਕੀ ਲੱਗ ਰਿਹਾ ਹੁਣ?
ਤਿਆਰੀ ਤਾਂ ਹਰ ਪੋਲੀਟੀਕਲ ਪਾਰਟੀ ਕਰਦੀ ਹੈ, ਅਸੀਂ ਵੀ ਕੀਤੀ ਹੈ ਕਿ ਅੱਛੇ ਤਰੀਕੇ ਨਾਲ ਅਸੀਂ ਲੋਕਾਂ ਨੂੰ ਰਿਕੁਐਸਟ ਕਰ ਸਕੀਏ ਕਿ ਵੀ ਵੋਟ ਪਾਉਣ ਜ਼ਰੂਰ ਜਾਣ। ਮੈਂ ਤਾਂ ਸਭ ਤੋਂ ਪਹਿਲਾਂ ਹੀ ਕਿਹਾ, I'm not appealing for any person. ਮੈਂ ਤਾਂ ਇਹ ਕਹਿ ਰਿਹਾ ਕਿ ਹਰ ਵੋਟਰ ਨੂੰ 19 ਤਰੀਕ ਨੂੰ ਵੋਟ ਪਾਉਣ ਜਾਣਾ ਚਾਹੀਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।